ਆ ਭਾਜੀ ਹੋਣ ਥੱਲੇ ਤਾਂ ਹੀ ਆ।
ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਜੀ, ਇਸ ਤੋਂ ਕਿਤੇ ਗੁਣਾ ਕੰਮ ਕਰਨ ਦੀ ਲੋੜ ਹੈ ਔਰ ਸਰਕਾਰ ਦੀ ਪੂਰੀ ਤਵੱਜੋ ਹੈ ਇਸ ਪਾਸੇ ਔਰ ਬੜਾ ਚੰਗਾ ਹੋਏਗਾ।
ਅਰੁਣ, ਸਹੀ ਕਰ ਮਾਈਕ।
ਆਉਣ ਵਾਲੇ ਦਿਨਾਂ 'ਚ ਤੁਸੀਂ ਪੰਜਾਬ 'ਚ ਬੜੀ environment ਪੱਖੋਂ ਬਹੁਤ ਚੇਂਜ ਦੇਖੋਗੇ।
ਭਾਈ ਫਰੇਮ ਚੈੱਕ ਕਰ, ਪਰਾਂ ਕੀ ਕਰਨਾ ਮਨਿੰਦਰ, ਫਰੇਮ ਤੋਂ ਚੈੱਕ ਕਰ।
ਸੰਜੀਵ ਜੀ, ਇੱਕ ਫੋਕਲ ਪੁਆਇੰਟ ਨੂੰ ਲੈ ਕੇ ਇੰਡਸਟਰੀਜ਼ ਕਾਫੀ ਪਰੇਸ਼ਾਨ ਹੈ। ਉਹ ਕਹਿੰਦੇ ਕਿ 1992 ਤੋਂ ਲੈ ਕੇ ਹੁਣ ਤੱਕ ਕੋਈ ਵੀ ਦੁਆਰਤੀ ਪੰਜਾਬ Ludhiana ਸ਼ਹਿਰ ਨੂੰ ਫੋਕਲ ਪੁਆਇੰਟ ਨਹੀਂ ਦਿੱਤਾ।
30 ਸਾਲ ਪਹਿਲਾਂ ਬਣਿਆ।
ਤੁਸੀਂ ਖੁਦ ਵੀ ਇੰਡਸਟਰੀਲਿਸਟ ਹੈਗੇ ਹੋ, ਤੁਹਾਨੂੰ ਵੀ ਪਤਾ ਵਾ ਕਿ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ।
ਲੋਗੋ ਉੱਪਰ ਕਰ।
ਕੀ ਲੱਗਦਾ ਵਾ ਕਿ ਇਸ ਵੇਲੇ ਇੰਡਸਟਰੀਲਿਸਟ ਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ ਜਾ ਸਕਦਾ ਵਾ?
ਨਹੀਂ, ਹੁਣ ਤੁਹਾਡਾ ਸਵਾਲ ਕੀ ਹੈ ਵੀ ਨਵੇਂ ਫੋਕਲ ਪੁਆਇੰਟ ਬਣਨੇ ਚਾਹੀਦੇ?
ਜਾਂ ਨਵੇਂ ਫੋਕਲ
ਜਾਂ ਉਹਨੂੰ ਅਪਗ੍ਰੇਡ ਵੀ ਨਹੀਂ ਹੋਇਆ ਜੀ ਉਹ
ਥੋੜਾ ਥੱਲੇ ਕਰ ਲਓ ਯਾਰ।
ਜਾਂ ਨਵੇਂ
ਸੜਕਾਂ ਦਾ ਬਹੁਤ
ਨਹੀਂ
ਕੱਟੇ ਜਾਣ।
ਬੁਰਾ।
ਸੜਕ ਦਾ।
ਨਹੀਂ, ਚਲੋ ਅਪਗ੍ਰੇਡ ਤਾਂ ਹੁਣ ਜਿਹੜੀਆਂ ਫੈਕਟਰੀਆਂ ਲੱਗੀਆਂ ਉਹੀ ਲੱਗੀਆਂ ਰਹਿਣੀਆਂ।
ਨਹੀਂ, ਸੜਕਾਂ ਵਗੈਰਾ ਸਰ, ਇਨਫਰਾਸਟ੍ਰਕਚਰ।
ਹਾਂ, ਸੜਕਾਂ ਦੀ ਜ਼ਰੂਰਤ ਹੈਗਾ, ਉਹਦੇ ਵੱਲ ਉਹਦੇ ਪੱਖੋਂ ਅਸੀਂ ਦੇਖ ਰਹੇ ਹਾਂ ਵੀ ਕਿਉਂਕਿ ਉਹ ਹਲੇ ਕਈ ਸੜਕਾਂ ਕਾਰਪੋਰੇਸ਼ਨ ਦੇ ਅੰਡਰ ਨਹੀਂ ਆਈਆਂ, ਇਹ ਨਹੀਂ ਪਤਾ ਲੱਗਦਾ ਕਿੰਨੇ ਕੀਤਾ। ਉਹਦੇ ਤੇ ਕੰਮ ਚੱਲ ਰਿਹਾ ਤੇ ਜਲਦੀ ਸੜਕਾਂ ਦਾ ਕੰਮ ਫੋਕਲ ਪੁਆਇੰਟ ਚਾਲੂ ਹੋ ਜਾਊ।
ਅਰੁਣ, ਅਰੁਣ,
ਸਰ, ਐਜ਼ ਏ ਇੰਡਸਟਰੀਲਿਸਟ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਮੱਤੇਵਾੜਾ ਜੰਗਲ ਦਾ ਜਿਹੜਾ
ਦੇਖੋ ਦੇਖੋ
ਲੈ ਜਾ ਅੱਗੇ।
ਪ੍ਰੋਜੈਕਟ ਕੈਂਸਲ ਹੋ ਗਿਆ?
ਦੇਖੋ, ਹੁਣ ਜਿਹੜਾ ਉਹ ਵੀ ਦੇਖੋ, ਹੁਣ environment ਦਾ ਇਸ਼ੂ ਸੀ, ਸਰਕਾਰ ਨੇ ਸੋਚ ਕੇ ਬੜਾ ਕੀਤਾ ਹੋਣਾ, ਸੀਚੇਵਾਲ ਸਾਹਿਬ ਵੀ ਚਾਹੁੰਦੇ ਸੀ। ਸੋ ਮਤਲਬ ਮੇਰੇ ਖਿਆਲ ਨਾਲ ਤਾਂ ਹੋਰ ਬੜੀਆਂ ਜਗ੍ਹਾ ਪਈਆਂ ਜਿਹੜੀਆਂ ਜੰਗਲ ਦੇ ਨਾਲ ਨਾ
ਥੱਲੇ ਕਰ ਲਾ ਲੋਗੋ ਰਾਜ ਥੋੜਾ।
ਬਾਈ ਕਹਿੰਦਾ ਦੀਂਦਾ ਨਹੀਂ ਯਾਰ।
ਹੋਣ ਤੇ ਉੱਥੇ ਇੰਡਸਟਰੀ ਲੱਗ ਸਕਦੀ ਹੈ। ਪਰ ਜਿਹੜਾ ਤੁਸੀਂ ਕਿਹਾ ਵੀ ਸਰਕਾਰ ਨੂੰ ਫੋਕਲ ਪੁਆਇੰਟ ਕੱਟਣੇ ਚਾਹੀਦੇ ਆ, ਮੇਰੇ ਖਿਆਲ ਹੁਣ ਪ੍ਰਾਈਵੇਟ ਐਂਟਰਪ੍ਰੀਨਰਸ ਨੂੰ ਆਉਣਾ ਚਾਹੀਦਾ ਇੰਡਸਟਰੀਅਲ ਪਾਰਕ ਬਣਾਉਣ ਲਈ, ਉਹ ਜ਼ਿਆਦਾ ਜ਼ਰੂਰੀ ਹੈ, ਉਹ ਜ਼ਿਆਦਾ ਪ੍ਰੈਕਟੀਕਲ ਹੈ। ਕਿਉਂਕਿ ਸਰਕਾਰ ਜਦੋਂ ਜ਼ਮੀਨ ਲੈਣ ਜਾਂਦੀ ਹੈ, ਫਿਰ ਉਹ ਫਾਰਮਰਸ ਤੋਂ ਲੈਣੀ, ਉਹਦੇ ਚੱਕਰ ਬੜੇ ਪੈਂਦੇ ਆ, ਉਹਦੇ 'ਚ ਕਲੈਕਟਰ ਰੇਟ ਦਾ ਫਰਕ ਹੁੰਦਾ, ਉਹ ਜ਼ਮੀਨਾਂ ਮਿਲਦੀਆਂ ਨਹੀਂ, ਫਿਰ ਫਾਰਮਰਸ ਦੇ ਕੇ ਰਾਜੀ ਨਹੀਂ ਹੁੰਦੇ। ਸੋ ਮੇਰੇ ਖਿਆਲ ਪ੍ਰਾਈਵੇਟ ਐਂਟਰਪ੍ਰੀਨਿਓਰਸ ਨੂੰ ਹੁਣ ਇੰਡਸਟਰੀਅਲ ਪਾਰਕ ਬਣਾਉਣਾ
ਸਰ, ਜੇ ਪ੍ਰਾਈਵੇਟ ਵਾਲੇ
ਸਰ, ਪਿਛਲੇ
ਚਾਹੀਦਾ।
ਆਂਦੇ ਆ ਤੇ ਕੋਈ ਪਰਮਿਸ਼ਨਸ ਵਗੈਰਾ ਨੂੰ ਕੋਈ ਦਿੱਕਤ ਦਾ ਸਿੰਗਲ ਵਿੰਡੋ ਸਿਸਟਮ ਨੂੰ ਅਪਗ੍ਰੇਡ ਦਿੱਤਾ ਜਾਊਗਾ?
ਨਹੀਂ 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 ਨਹੀਂ, ਅਪਗ੍ਰੇਡ ਹੈ, ਠੀਕ ਹੈ, ਇੰਡਸਟਰੀ ਲਈ ਤਾਂ ਪਰਮਿਸ਼ਨਾਂ ਨੂੰ ਇੰਨੀ ਪ੍ਰੋਬਲਮ ਨਹੀਂ ਆਉਂਦੀ।
ਸਰ, ਪਿਛਲੇ 5 ਮਹੀਨਿਆਂ ਦੇ ਵਿੱਚ ਇੰਡਸਟਰੀਸਟਾਂ ਨੇ ਇਹ ਜਿਹੜੇ ਸੁਰੱਖਿਆ ਨੂੰ ਲੈ ਕੇ ਬੜੇ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਵਾ ਕਿ ਇੰਡਸਟਰੀਲਿਸਟ ਸੇਫ ਹੀ ਨਹੀਂ ਹੈਗਾ ਵਾ ਪੰਜਾਬ ਦੇ ਵਿੱਚ ਇਸ ਵੇਲੇ, ਕਿਉਂਕਿ ਲਗਾਤਾਰ ਲੁੱਟ ਖਸੁੱਟ ਹੋ ਰਹੀ ਹੈ, ਮਰਡਰ ਹੋ ਰਹੇ ਨੇ।
ਲਾਅ ਐਂਡ ਆਰਡਰ ਦੀ।
ਇਸ ਚੀਜ਼ ਨੂੰ ਲੈ ਕੇ ਕਾਫੀ ਉਹਨਾਂ ਨੇ ਪੁਆਇੰਟ ਆਊਟ ਕੀਤੇ ਔਰ ਕਈ ਵਾਰੀ ਮੀਟਿੰਗਾਂ ਵੀ ਕਰ ਚੁੱਕੇ ਨੇ ਉਹ ਕਮਿਸ਼ਨਰ ਦੇ ਨਾਲ, ਪੁਲਿਸ ਪ੍ਰਸ਼ਾਸਨ ਦੇ ਨਾਲ, ਹਰ ਪੱਖੋਂ ਔਰ ਐਮਐਲਏ ਦੇ ਨਾਲ ਵੀ। ਪਰ ਲੱਗਦਾ ਵਾ ਕਿ ਇਸ ਲਈ ਕੰਮ ਕਰਨ ਦੀ ਜ਼ਰੂਰਤ ਹੈ ਇਸ?
ਦੇਖੋ, ਲਾਅ ਐਂਡ ਆਰਡਰ ਦੀ ਜਿਹੜੀ ਗੱਲ ਹੈ, ਮੈਨੂੰ ਇਹ ਲੱਗਦਾ ਹੈ ਕਿ ਪਿਛਲੇ 3 ਮਹੀਨੇ ਹੋਏ ਹੈ ਸਰਕਾਰ ਆਏ, 100 ਕੁ ਦਿਨ ਹੋਏ, ਹੁਣੇ 100 ਦਿਨ ਹੋਏ। ਜੇ ਤੁਸੀਂ ਫਿਗਰਸ ਮੈਚ ਕਰ ਲਓ ਪਿਛਲੀਆਂ ਨਾਲ ਤੇ ਲਾਅ ਐਂਡ ਆਰਡਰ ਬੈਟਰ ਹੋਈ। ਪਰ ਮੈਂ ਇਹ ਨਹੀਂ ਕਹਿ ਰਿਹਾ ਕਿ ਜਿਹੜੇ ਕ੍ਰਾਈਮ ਹੈ, ਨੰਬਰ ਆਫ ਕ੍ਰਾਈਮ ਵਗੈਰਾ ਘੱਟ ਹੈ, ਬਟ ਮੈਂ ਇਹ ਨਹੀਂ ਕਹਿੰਦਾ ਇਹਦਾ ਮਤਲਬ ਇਹ ਹੈ ਕਿ ਲਾਅ ਐਂਡ ਆਰਡਰ ਵੱਲ ਦੇਖਣ ਦੀ ਲੋੜ ਨਹੀਂ ਹੈ ਬੜੀ, ਕਿਉਂਕਿ ਇੱਕ ਮੂਸੇਵਾਲ ਜੀ ਦਾ ਐਡਾ ਵੱਡਾ ਕੇਸ ਹੋ ਗਿਆ, ਹੋਰ ਹੋ ਗਿਆ, ਇਹ ਕੁਝ ਹਾਈ ਪ੍ਰੋਫਾਈਲ ਕੇਸ ਹੋਣ ਦੇ ਨਾਲ ਥੋੜੀ ਘਬਰਾਹਟ ਵੱਧ ਗਈ, ਬਟ ਕੋਈ ਐਸੀ ਗੱਲ ਨਹੀਂ, ਐਵਰੀਥਿੰਗ is normal. ਹੁਣ ਕਾਫੀ ਫੇਰੋ ਬਦਲ ਵੀ ਹੋਇਆ, ਤੁਸੀਂ ਦੇਖਿਆ ਵੱਡੇ ਵੱਡੇ ਆਫੀਸਰ ਹਰ ਡਿਸਟ੍ਰਿਕਟ 'ਚ ਗਏ ਆ ਚੈੱਕ ਕਰਨ ਕਿ ਕਿਸ ਤਰ੍ਹਾਂ ਹੋ ਰਿਹਾ, ਤੇ ਸਰਕਾਰ ਬੜੀ ਇਹਦੇ 'ਚ ਬੜੀ ਸੀਰੀਅਸ ਹੈ ਔਰ ਸਾਰਾ ਕੰਮ ਠੀਕ ਰਿਹਾ।
ਸਰ, ਫਿਰਕੂ ਤਾਕਤਾਂ ਜਿਹੜੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਇਹ ਫਿਰਕੂ ਤਾਕਤਾਂ ਨੇ ਜਿਹੜੀਆਂ ਪੰਜਾਬ ਦਾ ਮਾਹੌਲ ਖਰਾਬ।
ਬਿਲਕੁਲ, ਉਹ ਤਾਂ ਸ਼ੁਰੂ ਤੋਂ ਹੀ ਹੈ ਜੀ, ਉਹ ਤਾਂ ਸ਼ੁਰੂ ਤੋਂ ਹੀ ਹੈ, ਬਟ ਬਾਕੀ ਅਸੀਂ ਲੜਾਂਗੇ ਔਰ ਇਹ ਕਾਮਯਾਬ ਨਹੀਂ ਹੋਣਗੇ, ਉਹ ਬਿਲਕੁਲ ਕਾਮਯਾਬ ਨਹੀਂ।
ਸਰ, ਇੱਕ ਰਾਘਵ ਚੱਢਾ ਨੂੰ ਜਿਹੜਾ ਅਹੁਦਾ ਦਿੱਤਾ ਗਿਆ, ਉਸ ਨੂੰ ਲੈ ਕੇ ਚੈਲੰਜ ਕਰ ਦਿੱਤਾ ਗਿਆ, ਸੋ ਕਿਵੇਂ ਦੇਖਦੇ ਹੋ?
ਉਹ ਦੇਖੋ ਜੀ, ਜਿਹੜੀ ਚੀਜ਼ ਹਾਈ ਕੋਰਟ 'ਚ ਹੋਵੇ, ਉਹਦੇ ਬਾਰੇ ਮੈਨੂੰ ਬੋਲਣਾ ਨਹੀਂ ਚਾਹੀਦਾ।
ਪਰ ਤੁਹਾਡੇ ਕੁਲੀਗ, ਤੁਹਾਡੇ ਨਾਲ ਦੇ ਕੁਲੀਗ ਹੈਗੇ ਆ।
विपक्ष भी विरोध कर रहा है, कांग्रेस विरोध।
ਮੈਂ ਹੁਣੇ ਅਰਜ਼ ਕਰਕੇ ਹਟਿਆ, ਜਿਹੜੀ ਚੀਜ਼ ਹਾਈ ਕੋਰਟ 'ਚ ਹੋਵੇ, ਉਹਦੇ ਤੇ ਬੋਲਣਾ ਗਲਤ ਹੈ।
एक तीन फ्री बिजली को लेकर जनरल कैटेगरी के साथ आपने माफ तो वो कर दिया है, कुछ बीपीएल के लिए आपने कर दिया है फ्री, बाकी?
ਨਹੀਂ, ਵੈਸੇ ਤਾਂ ਫ੍ਰੀ ਬੜੇ ਯੂਨਿਟ ਆ, ਉਹ ਤਾਂ ਕੁਝ ਯੂਨਿਟ ਤੋਂ ਬਾਅਦ ਹੈ, ਕੁਝ ਇਹਨਾਂ ਨੇ ਡਿਫਰੈਂਸ ਰੱਖਿਆ, ਫ੍ਰੀ ਤਾਂ ਸਾਰਿਆਂ ਲਈ।
ਸਰ, ਇੰਡਸਟਰੀਸਟ ਸਰ ਬਿਜਲੀ ਨੂੰ ਲੈ ਕੇ ਬੜਾ ਪਰੇਸ਼ਾਨ ਹੈ ਸਰ।
Ludhiana ਇੰਡਸਟਰੀ ਨੂੰ ਲੈ ਕੇ ਜੀ
ਸਰ ਹਾਂ ਸਰ, ਇੰਡਸਟਰੀਸਟ ਬਿਜਲੀ ਨੂੰ ਲੈ ਕੇ ਬੜਾ ਪਰੇਸ਼ਾਨ ਹੈ। ਉਹ ਕਹਿ ਰਿਹਾ ਕਿ ਬਿਜਲੀ ਸਾਨੂੰ ਸਹੀ ਤਰੀਕੇ ਮਿਲ ਨਹੀਂ ਰਹੀ।
ਨਹੀਂ, ਹੁਣ ਤਾਂ ਮਿਲ ਰਹੀ ਆ, ਉਹ ਐਵੇਂ ਟੈਂਪਰੇਰੀ ਸੀਗਾ, ਬਿਲਕੁਲ ਮਿਲ ਰਹੀ ਹੈ। ਇਸ ਵੇਲੇ ਇੰਡਸਟਰੀ ਮੇਰੇ ਅੰਦਰ, ਸਾਡਾ ਆਪਣਾ ਇੰਡਸਟਰੀਅਲ ਪਾਰਕ ਹੈ, ਉੱਥੇ 100 ਇੰਡਸਟਰੀ ਚੱਲ ਰਹੀ ਹੈ, ਕੋਈ ਕੰਪਲੇਂਟ ਨਹੀਂ, ਕੋਈ ਇੱਕ ਮਿੰਟ ਵੀ ਬਿਜਲੀ ਨਹੀਂ।
ਸਰ, ਅੱਗੇ ਪ੍ਰੋਜੈਕਟ ਕੀ ਲੈ ਕੇ ਆ ਰਹੀ ਹੈ ਸਰਕਾਰ, ਕਿਸ ਤਰੀਕੇ ਦੇ ਪ੍ਰੋਜੈਕਟ ਲੈ ਕੇ ਆ ਰਹੀ ਹੈ ਪੰਜਾਬ ਦੇ ਵਿੱਚ, ਕਿਸ ਤਰੀਕੇ ਨਾਲ ਦੇ ਸਟਾਰਟ ਕਰਨ ਜਾ ਰਹੀ ਹੈ, ਕਿਉਂਕਿ ਇਸ ਵੇਲੇ ਡਿਵੈਲਪਮੈਂਟ ਦੀ
ਆਣਗੇ। ਮੇਰੇ ਖਿਆਲ ਹੁਣ ਇਹ environment ਇਸ਼ੂ ਹੈ, ਇਦਾਂ ਤਾਂ ਸਾਰੇ ਸਵਾਲ ਬੜੇ ਹੋਣਗੇ, ਆਪਾਂ ਉਹਦੇ ਤੇ ਹੀ ਫਿਰ ਕਿਸੇ
Thank you, sir. Thank you. Thank you, sir. Thanks a lot, sir.
ਪਾਣੀ ਪਾਇਓ ਜੀ ਹੋਰ।
ਹੋਰ ਲਿਆਓ ਸਰ।
ਭਾਈ, ਥੋੜਾ ਮੋਬਾਈਲ ਕੈਮਰਾ ਪਿੱਛੇ ਲੈ ਕੇ ਆਓ।
ਬਾਬਾ ਜੀ, ਆਓ।
ਗਗਨ ਵੀ ਇੱਧਰ।
ਮੈਂ ਤਾਂ ਪਿੱਛੇ ਹੀ ਆ।
ਤੂੰ ਆਪ ਅੱਗੇ ਆ ਗਿਆ, ਪਿੱਛੇ ਪਿੱਛੇ ਕਰੋ। ਆਜੋ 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 ਬਾਬੇ। ਬਾਈ।
ਲੈਮੀਨੇਸ਼ਨ ਕਰਨ ਦੀ ਪ੍ਰੋਸੈਸ ਸ਼ੁਰੂ ਹੋ ਗਈ ਹੈ। ਕੱਲ ਸ਼ਾਇਦ ਕਹਿੰਦੇ ਕਿ ਅਪਰੂਵਲ ਮਿਲੀ ਹੈ 4 ਲੱਖ ਟਨ।
ਯਾਰ, ਹੋ ਗਿਆ ਯਾਰ।
ਹਾਂਜੀ।
ਉਹ ਚੱਲ ਰਹੀ ਹੈ।
ਔਰ ਸਰ, ਕਿੰਨੇ ਕੁ ਸਮੇਂ ਦੇ ਵਿੱਚ ਕੀ ਲੱਗਦਾ ਵਾ, ਕਿਉਂਕਿ
ਦੇਖੋ, ਹੁਣ ਕੰਟਰੈਕਟ ਜਿਹੜਾ ਆਏਗਾ, ਉਹਦੇ ਤੇ ਟਰਮਸ ਐਂਡ ਕੰਡੀਸ਼ਨ ਹੋਣਗੀਆਂ, ਉਹ ਤੁਸੀਂ ਦੇਖ ਲੈਣਾ, ਤੁਸੀਂ ਕਾਪੀ ਲੈ ਸਕਦੇ ਹੋ।
ਸਰ, ਇੱਕ ਸਵਾਲ ਹੈਗਾ, ਉਹ ਕਹਿ ਰਹੇ ਆ ਜਿਹੜੇ ਵਾਤਾਵਰਨ ਪ੍ਰੇਮੀ ਹੈਗੇ, ਉਹ ਕਹਿੰਦੇ ਆ ਕਿ ਵੀ ਜਿਹੜਾ ਜਦੋਂ ਵੀ ਕੋਈ ਰੂਲ ਬ੍ਰੇਕ ਹੁੰਦਾ ਹੈ ਤਾਂ ਜਿਹੜਾ ਜੁਰਮਾਨਾ ਦਾ ਦਿੱਤਾ ਜਾਂਦਾ ਹੈ ਨਗਰ ਨਿਗਮ ਨੂੰ, ਉਹ ਕਿਤੇ ਨਾ ਕਿਤੇ ਲੋਕਾਂ ਦਾ ਹੀ ਪੈਸਾ ਹੈ ਜਿਹੜਾ ਦਿੰਦੇ ਆ, ਜਦੋਂ ਕਿ ਗਲਤੀ ਜਿਹੜੀ ਹੈਗੀ ਹੈ।
ਅੱਛਾ, ਮੈਨੂੰ ਇਹ ਦੱਸੋ, ਇਹ ਜਿਹੜਾ ਕੂੜਾ ਇਕੱਠਾ ਹੋਇਆ, ਇਹ ਲੋਕਾਂ ਦਾ ਨਹੀਂ ਹੈ?
ਇੱਕ ਮਿੰਟ ਸਰ ਸਾਹਿਬ।
ਅਸੀਂ ਘਰ ਤੋਂ ਸੈਗਰੀਗੇਸ਼ਨ ਕਰਨ ਨੂੰ ਤਿਆਰ ਹਾਂ। ਜੇ ਅਸੀਂ ਖੁਦ ਸੈਗਰੀਗੇਸ਼ਨ ਨਹੀਂ ਕਰਦੇ, ਅਸੀਂ ਗਵਰਨਮੈਂਟ ਤੋਂ ਕਿਉਂ ਐਕਸਪੈਕਟ ਕਰਦੇ ਹਾਂ?
ਠੀਕ।
ਸਿਰਫ ਇੰਨਾ ਹੀ ਕਹਿੰਦਾ ਹੈ ਐਕਟ ਦੇ ਵਿੱਚ, ਰੂਲ 'ਚ ਇਹੀ ਕਿਹਾ ਗਿਆ ਕਿ ਤੁਸੀਂ ਤਿੰਨ ਡੱਬਿਆਂ ਦੇ ਵਿੱਚ ਪਾ ਦਿਓ ਤੇ ਵੱਖਰਾ ਵੱਖਰਾ ਦੇ ਦਿਓ। ਅਸੀਂ ਕੋਈ ਕਰਨ ਨੂੰ ਤਿਆਰ ਹਾਂ। ਪਾਣੀ ਨੂੰ ਅਸੀਂ ਹਰ ਰੋਜ਼ ਯੂਜ਼ ਕਰਦੇ ਹਾਂ, ਪਾਣੀ ਨੂੰ ਅਸੀਂ ਪੈਸੇ ਦੇਣ ਲਈ ਤਿਆਰ ਹਾਂ।
ਮਤਲਬ ਜੇ ਤੁਸੀਂ ਸਾਰਾ ਕੁਝ ਹੀ ਫ੍ਰੀ ਚਾਹੁੰਦੇ ਆਪਾਂ, ਤਾਂ ਫਿਰ ਸਫਰ ਵੀ ਤਾਂ ਕਰਨਾ ਪਏਗਾ ਨਾ। ਅਸੀਂ ਐਜ਼ ਜ਼ਿੰਮੇਵਾਰ ਨਾਗਰਿਕ ਜਿਹੜੀ ਡਿਊਟੀ ਹੈ ਸਾਡੀ, ਉਹ ਸਾਨੂੰ ਨਿਭਾਉਣੀ ਚਾਹੀਦੀ ਹੈ। ਪਾਣੀ ਖਤਮ ਹੋ ਰਿਹਾ, ਪਾਣੀ ਨੂੰ ਬਚਾਉਣਾ ਚਾਹੀਦਾ। 135 ਤੋਂ 150 ਪਰ ਲੀਟਰ ਪਰ ਡੇ ਪਰ ਪਰਸਨ ਦੀ ਪਰਮਿਸਿਬਲ ਲਿਮਟ ਹੈ। ਉਹ ਲੁਧਿਆਣੇ ਦੇ ਵਿੱਚ 225 ਲੀਟਰ ਪਰ ਪਰਸਨ ਜਾ ਰਿਹਾ ਪਰ ਡੇ। ਅਸੀਂ ਘਟਾ ਕਿਉਂ ਨਹੀਂ ਸਕਦੇ?
ਸਰ, it means ਕਿ ਤੁਹਾਡੇ ਕਹਿਣ ਦਾ ਮਤਲਬ ਕਿ ਪਬਲਿਕ ਹੀ ਕਿਤੇ ਨਾ ਕਿਤੇ ਅਵੇਅਰ ਨਹੀਂ ਹੈਗੀ।
ਪਬਲਿਕ ਨੂੰ ਅਵੇਅਰ ਹੋਣਾ ਪਏਗਾ ਔਰ ਤੁਸੀਂ ਕਰ ਸਕਦੇ ਹੋ। ਤੁਸੀਂ ਜਿਹੜੇ ਹੋਰ ਕੁਐਸਚਨ ਪੁੱਛਦੇ ਹੋ ਨਾ, ਉਹਦੀ ਬਜਾਏ ਲੋਕਾਂ ਨੂੰ ਅਵੇਅਰ ਕਰਨ ਲਈ ਉਹਨਾਂ ਨੂੰ ਮੋਟੀਵੇਟ ਕਰੋ। ਪ੍ਰੈਸ ਬਹੁਤ ਵੱਡਾ ਰੋਲ ਕਰ ਸਕਦੀ ਹੈ।
ਚੱਲ ਚੱਕ ਕੇ ਲਾ ਦੇ ਯਾਰ।
ਤੁਸੀਂ ਮੋਟੀਵੇਟ ਕਰੋ, ਉਹਨੂੰ ਦੱਸੋ ਕਿ ਕੀ ਡਿਊਟੀਆਂ ਨੇ। ਸਿਰਫ ਰਾਈਟ ਨਹੀਂ, ਡਿਊਟੀ ਵੀ, ਦੋਨੋਂ ਨੂੰ ਦੇਖਣੀ ਚਾਹੀਦੀ ਹੈ ਕਿ ਬੈਲੈਂਸ ਹੋਣਾ ਚਾਹੀਦਾ।
ਹੁਣ ਠੀਕ ਹੈ।
ਸਸਟੇਨੇਬਲ ਡਿਵੈਲਪਮੈਂਟ ਤਾਂ ਹੀ ਹੋਏਗੀ ਨਾ, ਜੇ ਲੋਕ ਵੀ ਕੁਝ ਕਰਨਗੇ, ਹਿੱਸਾ ਪਾਉਣਗੇ।
ਕਹਿਣ ਦਾ ਮਤਲਬ ਜੇਕਰ ਲੋਕ ਅਵੇਅਰ ਨਹੀਂ ਹੈਗੇ ਤਾਂ ਸਰਕਾਰਾਂ ਵੀ ਅਵੇਅਰ ਨਹੀਂ ਹੈਗੀਆਂ।
ਨਹੀਂ, ਸਰਕਾਰਾਂ ਅਵੇਅਰ ਹੈਗੀਆਂ ਨੇ। ਸਰਕਾਰਾਂ ਦੀ ਲਿਮਿਟੇਸ਼ਨ ਹੋ ਸਕਦੀ ਹੈ, ਲੋਕਾਂ ਦੀ ਲਿਮਿਟੇਸ਼ਨ ਨਹੀਂ ਹੈ।
ਠੀਕ ਸਰ।
ਮੇਰੇ ਘਰ 'ਚ ਮੇਰੀ ਕੀ ਲਿਮਿਟੇਸ਼ਨ ਹੈ ਕੂੜਾ ਸਾਫ਼ ਕਰਨ ਦੀ?
ਸਰ, ਇੱਕ ਸਵਾਲ ਹੈਗਾ ਜੀ sir.
Thank you, thank you.
ਬਹੁਤ
ਹਾਂਜੀ ਬਾਬਾ।
ਹਾਂਜੀ ਬਾਬਾ ਜੀ, ਸ਼ੁਰੂ ਕਰੋ।
ਬਹੁਤ ਵਧੀਆ ਫੈਸਲਾ, ਕਿਉਂਕਿ ਜਿਹੜਾ ਜੋ ਪਹਿਲਾਂ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਦੇ ਨਾਲ ਹੋਇਆ, ਚਾਹੇ ਉਹ ਮਿਊਨਿਸਪਲ ਕਮੇਟੀ ਦੀ ਗਲਤੀਆਂ, ਇੰਡਸਟਰੀ ਦੀਆਂ ਗਲਤੀਆਂ ਕਰਕੇ ਮਾਲਵਾ ਤੇ ਰਾਜਸਥਾਨ ਤੱਕ ਜੋ ਨੁਕਸਾਨ ਹੋ ਰਿਹਾ, ਸੋ ਲੋਕਾਂ ਦੇ ਅੰਦਰ ਬਹੁਤ ਵੱਡਾ ਖਦਸ਼ਾ ਸੀ ਕਿ ਜੇ ਹੁਣ ਤੱਕ ਇਹ ਇੰਡਸਟਰੀ ਕੰਟਰੋਲ ਨਹੀਂ ਹੋਈ, ਇਹਨਾਂ ਦਾ ਪਾਣੀ ਕੰਟਰੋਲ ਨਹੀਂ ਹੋਇਆ, ਕਿਉਂਕਿ ਇੱਕ ਤਾਂ ਪੰਜਾਬ ਦੇ ਵਿੱਚ ਪਾਣੀ ਮੁੱਕਦੇ ਜਾ ਰਹੇ ਆ, ਸੁੱਕਦੇ ਜਾ ਰਹੇ ਆ, ਤੇ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਇਹ ਟੈਕਸਟਾਈਲ ਇੰਡਸਟਰੀ ਜਿਹੜਾ ਪਾਣੀ ਧਰਤੀ ਚੋਂ ਕੱਢਦੀ ਹੈ, ਤੇ ਉਹ ਪਾਣੀ ਜਿਹੜਾ ਹੈਗਾ ਟਰੀਟ ਕਰਕੇ ਵੀ ਜਿਹੜਾ ਹੈਗਾ ਨਹੀਂ ਪਾ ਰਹੀ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ।
ਅਰੁਣ, Ludhiana ਲਾਈਵ ਕਰ ਉੱਪਰ।
ਇਸ ਕਰਕੇ ਲੋਕਾਂ ਦੀ ਜਿਹੜੀ ਹੈਗੀ ਹੈ ਬੇਭਰੋਸਗੀ ਹੁਣ ਤੱਕ, ਕਿਉਂਕਿ ਸਰਕਾਰਾਂ ਨੇ ਕੀਤਾ ਕੁਛ ਨਹੀਂ, ਰੌਲਾ ਪਾਉਂਦਿਆਂ ਨੂੰ ਸਾਨੂੰ ਵੀ 20-22 ਸਾਲ ਹੋ ਗਏ ਇਸੇ ਦੇ ਉੱਤੇ ਲੱਗੇ ਬੁੱਢੇ ਨਾਲੇ ਦੇ। ਸੋ ਉਹਨਾਂ ਨੇ ਜਿਹੜਾ ਇਹ ਫੈਸਲਾ ਵਾਪਸ ਲਿਆ, ਇਹ ਬਹੁਤ ਸਲਾਹੁਣਯੋਗ ਆ। ਸੋ ਲੋਕਾਂ ਦੀ ਆਵਾਜ਼ ਨੂੰ ਸਮਝਿਆ। ਇਹ ਸਰਕਾਰਾਂ ਜਿਹੜੀਆਂ ਲੋਕਤੰਤਰ 'ਚ ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਬਹੁਤ ਅਸੀਂ ਧੰਨਵਾਦ
ਬਾਬਾ ਜੀ, ਬੁੱਢੇ ਨਾਲੇ ਦਾ ਵੀ ਇਹ ਦੌਰਾ ਕਰਕੇ ਆਏ ਹੋ ਦਰਿਆ ਦਾ।
ਹਾਂਜੀ, ਉਹਦਾ ਇਹੀ ਹੈ ਕੋਈ ਅਸੀਂ ਲੰਬੇ ਸਮੇਂ ਤੋਂ ਲੱਗੇ ਆ ਸਰਕਾਰਾਂ ਦੇ ਨਾਲ ਵੀ, ਜਿਹੜੇ ਟਰੀਟਮੈਂਟ ਪਲਾਂਟ ਇੱਕ ਬੰਨੇ ਦੋ ਲੱਗ ਗਏ ਆ ਜਿਹੜੇ ਇੰਡਸਟਰੀਅਲ ਸੀਗੇ 50 MLD ਤੇ 40 MLD ਦਾ, ਇੱਕ ਬੰਨੇ 225 MLD ਲੱਗ ਰਿਹਾ। ਸੋ ਉਹ ਲੱਗਣ ਦੇ ਨਾਲ ਥੋੜਾ ਜਿਹਾ ਜਿਹੜੀ ਹੈ ਡੇਅਰੀਆਂ ਦਾ ਜਿਹੜਾ ਹੈਗਾ ਉਹ ਗੋਹਾ ਆਉਂਦਾ, ਉਹ ਸਾਰੇ ਦੇ ਉੱਤੇ ਅੱਜ ਜੱਜ ਸਾਹਿਬ ਸਾਡੇ ਸਤਿਕਾਰਯੋਗ ਜਸਟਿਸ ਜਸਵੀਰ ਸਿੰਘ ਜੀ ਤੇ ਉਹਨਾਂ ਦੇ ਨਾਲ ਜਿਹੜੇ environment ਮੰਤਰੀ ਜਿਹੜੇ ਹੈਗੇ ਹੇਰ ਸਾਹਿਬ ਤੇ ਸਾਰੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਦੇਖਿਆ ਕਿ ਆਉਣ ਵਾਲੇ ਸਮੇਂ ਵਿੱਚ ਆਸ ਕਰਦੇ ਹਾਂ ਕਿ ਜਿਹੜੇ ਹੈਗੇ ਆ ਜ਼ਰੂਰ ਜਿਹੜਾ ਹੈਗਾ ਬੁੱਢੇ ਦਰਿਆ ਦੇ ਉੱਤੇ ਫਰਕ ਦਿਸੂਗਾ।
ਬਾਬਾ ਜੀ, ਕਾਫੀ ਸਮਾਂ ਹੋ ਗਿਆ, ਨਾ ਡੈਰੀਆਂ ਦਾ ਪਾਣੀ ਹਟਿਆ, ਨਾ ਹੀ ਜਿਹੜਾ
ਨਹੀਂ, ਇਹ ਤਾਂ ਸੱਚਾਈ ਹੈ। ਅਸੀਂ ਕਹਿੰਦੇ ਕਿ ਕਿਹੜਾ ਹਟ ਗਿਆ, ਅਸੀਂ ਤਾਂ ਅੱਜ ਵੀ ਕਹਿੰਦੇ ਨਹੀਂ ਹਟਿਆ, ਕਿਉਂਕਿ ਉਹਦੇ ਵਿੱਚ ਹੁਣ ਤੱਕ ਜਿਹੜੀਆਂ ਚੀਜ਼ਾਂ ਸਰਕਾਰਾਂ ਨੇ ਕਰਨੀਆਂ ਸੀ ਨਹੀਂ ਕੀਤੀਆਂ। ਹੁਣ ਫਿਰ ਅਸੀਂ ਪ੍ਰੈਸ਼ਰ ਬਣਾ ਰਹੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਪਹਿਲ ਦੇ ਆਧਾਰ ਤੇ ਕਰੋ।
ਇੰਡਸਟਰੀ ਦਾ ਪਾਣੀ ਵੀ ਸਿੱਧਾ ਜਾ ਰਿਹਾ।
ਜਿਹੜਾ ਕਿੱਥੇ ਪੈ ਰਿਹਾ ਤੁਸੀਂ ਚੈੱਕ ਕਰਾ ਸਕਦੇ, ਸਾਡੇ ਕੋਲ ਵਿਭਾਗ ਦੇ ਬੰਦੇ ਹੈਗੇ ਆ, ਅੱਜ ਹੀ ਕਹੋ ਤੇ ਅੱਜ ਹੀ ਚੈੱਕ ਕਰਾਉਂਦੇ ਨੇ, ਕਿਉਂਕਿ 50 MLD ਤੇ 40 MLD industrial ਲੱਗਾ, ਕਿਉਂਕਿ ਅੱਗੇ ਨਹੀਂ ਸੀ, ਅੱਗੇ ਸਾਰਾ ਪੈਂਦਾ ਸੀ, ਅੱਗੇ ਨਹੀਂ ਸੀ ਗਿਆ। ਹੁਣ ਇਹ ਦੋ ਜਿਹੜੇ ਹੈਗੇ ਟਰੀਟਮੈਂਟ ਪਲਾਂਟ ਲੱਗ ਚੁੱਕੇ ਆ, ਇਹਨਾਂ ਦਾ ਪਾਣੀ ਟਰੀਟ ਹੋ ਰਿਹਾ। ਹਾਂ, 50 250 MLD ਪਾਣੀ ਹਜੇ ਵੀ ਜਿਹੜਾ ਹੈਗਾ ਅਨਟਰੀਟਡ ਪੈ ਰਿਹਾ। ਜਦੋਂ ਉਹ ਟਰੀਟਮੈਂਟ ਪਲਾਂਟ ਚੱਲ ਜੂਗਾ, ਉਦੋਂ ਬਹੁਤ ਵੱਡਾ
ਬਾਬਾ ਜੀ, 650 ਕਰੋੜ ਲਿਆਂਦਾ ਗਿਆ ਸੀਗਾ।
ਸੀਵਰੇਜ ਦਾ ਪਾਣੀ
ਅਸੀਂ ਕਹਿੰਦੇ ਜਾ ਰਿਹਾ, ਅਸੀਂ ਤਾਂ ਮੰਨਦੇ ਆ ਨਾ 250 MLD ਪਾਣੀ ਜਾ ਰਿਹਾ, ਕਿਉਂਕਿ ਦਸੰਬਰ ਤੱਕ ਉਹ ਟਰੀਟਮੈਂਟ ਪਲਾਂਟ ਲੱਗਣਾ ਚੱਲਣਾ, ਉਸ ਤੋਂ ਬਾਅਦ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਹੋਰ ਸੁਧਾਰ ਆਊ।
ਬਾਬਾ ਜੀ, 650 ਕਰੋੜ।
ਪਲਾਂਟੇਸ਼ਨ ਕਿਤੇ ਵੀ ਕਰਦੇ ਹੋ, ਕਿਤੇ ਵੀ ਕਰਦੇ ਆ, ਇਹਦਾ ਫਾਇਦਾ ਹੀ ਫਾਇਦਾ।
ਦਾ ਜਿਹੜਾ ਇਹ ਪਹਿਲ ਹੈਗੀ, ਇਹਦੇ ਬਾਰੇ ਕੀ
ਨਹੀਂ, ਪਹਿਲ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਬਾਣੀ ਕਹਿੰਦੀ ਜਿੱਥੇ ਜਾਏ ਬਈਏ ਭਲਾ ਕਹੀਏ। ਸਾਨੂੰ ਸਾਰਿਆਂ ਨੂੰ, ਕਿਉਂਕਿ ਅਸੀਂ ਸਾਰਿਆਂ ਨੇ ਲੈਣਾ ਪਾਣੀ, ਸਾਰਿਆਂ ਨੇ ਪੀਣਾ, ਧਰਤੀ ਤੇ ਸਾਰਿਆਂ ਨੇ ਰਹਿਣਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ 10-10 ਬੂਟੇ। ਹੁਣ ਸਾਉਣ ਦਾ ਮਹੀਨਾ ਆਇਆ, ਜੁਲਾਈ ਦੇ ਵਿੱਚ ਪੱਤਰਕਾਰਾਂ ਨੇ ਵੀ ਸਾਹ ਲੈਣਾ, ਤੁਹਾਡਾ ਵੀ ਬਣਦਾ, 5-5 10-10 ਆਪਾਂ ਸਾਰੇ ਰਲ ਕੇ ਕਰੀਏ।
ਸੀਚੇਵਾਲ ਸਾਹਿਬ।
ਜੇ ਅਸੀਂ ਸਾਰੇ ਰਲ ਕੇ ਕਰਾਂਗੇ ਤੇ ਸਾਰਾ ਕੁਝ ਹੋ ਜਾਊਗਾ। ਵਿਗਾੜਿਆ ਵੀ ਅਸੀਂ ਹੈ, ਸਵਾਰਨਾ ਵੀ ਆਪਾਂ। ਤੇ ਜੇਕਰ ਅਸੀਂ ਜਿਹੜੀ ਚੀਜ਼ ਹੈ, ਜੇ ਸਾਰੇ ਜਿੰਨਾ ਚਿਰ ਜਿਹੜੀ ਚੀਜ਼ ਦੇ ਉੱਤੇ ਅਸੀਂ ਧਿਆਨ ਨਹੀਂ ਕੇਂਦਰਿਤ ਕਰਦੇ, ਫਿਰ ਉਹ ਜਿਹੜਾ ਹੈਗਾ ਆਪਾਂ ਦੂਸਰਿਆਂ ਤੋਂ ਆਸ ਰੱਖਦੇ ਹਾਂ। ਸਾਨੂੰ ਜਿਹੜੀ ਹੈਗੀ ਆ ਜਿਹੜੇ ਮੁੱਦੇ ਉਠਾਉਣੇ ਵੀ ਚਾਹੀਦੇ ਆ, ਪਰ ਸਾਨੂੰ ਨਾਲ ਉਹਦੇ ਚੱਲਣਾ ਵੀ ਚਾਹੀਦਾ।
ਜਿਹੜਾ
ਸੀਚੇਵਾਲ ਸਾਹਿਬ, 650 ਕਰੋੜ ਰੁਪਇਆ ਲਿਆਂਦਾ ਗਿਆ ਸੀ ਔਰ ਰਵਨੀਤ ਸਿੰਘ ਬਿੱਟੂ ਕਹਿੰਦੇ ਸੀਗੇ ਕਿ ਬੁੱਢਾ ਨਾਲਾ ਵੈ, ਉਹਨੂੰ ਸਾਫ਼ ਕਰ ਦਾਂਗੇ ਔਰ ਬਿਲਕੁਲ
ਨਹੀਂ, ਉਹਦੇ ਨਹੀਂ, ਉਹ ਤਾਂ ਅਸੀਂ ਵੀ ਕਹਿ ਰਹੇ ਹਾਂ, ਅਸੀਂ ਵੀ ਕਹਿ ਰਹੇ ਹਾਂ, ਹੁਣ ਉਹਦੇ ਵਾਸਤੇ ਹੀ ਅਸੀਂ ਆਏ ਹਾਂ।
ਸਰ, 650 ਕਰੋੜ ਦਾ ਹਿਸਾਬ ਲਿੱਤਾ ਜਾਊਗਾ?
ਉਹੀ ਕਹਿ ਸੁਣ ਤਾਂ ਲਓ।
ਉਹਦਾ ਜਿਹੜਾ ਕਿਸੇ ਨੂੰ ਤੁਹਾਨੂੰ ਲੱਗਦਾ ਨਾ ਨਹੀਂ ਹਿਸਾਬ, ਤਾਂ ਤੁਸੀਂ ਹਿਸਾਬ ਕਿਤਾਬ ਲੈ ਸਕਦੇ ਆ। ਤੁਸੀਂ ਲੁਧਿਆਣੇ ਰਹਿਣ ਵਾਲੇ ਆ, ਦੱਸੋ ਕਿਹੜਾ ਹੈਗਾ ਇਹ ਤੁਹਾਡੇ ਕੋਲ ਪ੍ਰਸਾਦ ਜਿਹੜੇ ਹੈਗੇ ਆ, ਉਹਦੇ ਉੱਤੇ RTI ਪਾ ਕੇ ਲੈ ਸਕਦੇ ਆ। ਇਹ ਤਾਂ ਕੁਝ ਨਹੀਂ ਕਿ ਨਾ ਹੋਊਗਾ ਕਿ ਨਹੀਂ, ਅਸੀਂ ਤਾਂ ਜੋ ਅਸੀਂ ਕਰਾਂਗੇ, ਅਸੀਂ ਉਹ ਹੈ ਕਿ
ਸਰ, ਤੁਸੀਂ ਕਰੋਗੇ ਸਰ? ਸਰ, ਇਸ ਚੀਜ਼ ਦਾ ਹਿਸਾਬ ਤੁਸੀਂ ਵੀ ਲਓਗੇ?
ਠੀਕ ਲੱਗਿਆ ਪੈਸਾ ਲੱਗਦਾ।
ਸਰ, ਤੁਸੀਂ ਲਓਗੇ ਇਸ ਚੀਜ਼ ਦਾ ਹਿਸਾਬ?
ਹਜੇ ਤੱਕ ਤਾਂ ਉਹ ਲੱਗਾ ਹੀ ਨਹੀਂਗਾ।
ਲੱਗਿਆ ਨਹੀਂਗਾ।
ਟ੍ਰੀਟਮੈਂਟ ਪਲਾਂਟ ਲੱਗ ਰਿਹਾ, ਫਿਰ ਜੇ ਲੱਗੂਗਾ ਤਾਂ ਫਿਰ ਹੀ ਉਦੋਂ ਮਗਰੋਂ ਜਿੱਥੇ ਤੁਹਾਨੂੰ ਕੰਪਲੇਂਟ ਦਿਸੂਗੀ, ਤੁਸੀਂ ਨਿਗਾਹ 'ਚ ਲਿਆਇਓ, ਉਹਦੇ ਉੱਤੇ ਅਸੀਂ ਵੀ ਦੇਖ ਲਾਂਗੇ।
ਸਰ, ਇਹਦਾ ਮਤਲਬ ਕਿ ਹੁਣ ਤੱਕ ਸਿਰਫ ਫੋਕੀਆਂ ਗੱਲਾਂ ਹੀ ਹੋਈਆਂ?
ਨਹੀਂ, ਟ੍ਰੀਟਮੈਂਟ ਪਲਾਂਟ ਲੱਗ ਰਿਹਾ, ਤੁਸੀਂ ਜਾ ਕੇ ਦੇਖੋ ਨਾ, 250 225 MLD ਦਾ ਦੋ ਟ੍ਰੀਟਮੈਂਟ ਪਲਾਂਟ ਲੱਗ ਗਏ ਆ। ਹੋਰ ਜਿਹੜਾ ਹੈਗਾ ਭੱਟੀਆਂ ਵਾਲਾ, ਉਹਦਾ ਦੁਬਾਰਾ ਤਿਆਰ ਹੋਇਆ, ਹਜੇ ਦੂਸਰੇ ਵੀ ਜਿਹੜੇ ਹੈਗੇ ਲੱਗ ਰਹੇ।
ਚਲੋ ਸਰ, ਇੱਕ ਤਾਂ ਇਹ ਹੋ ਗਿਆ ਸਰ, ਇੱਕ ਜਿਹੜੀ ਆਪਣਾ ਲੈਂਡ ਨੂੰ ਲੈ ਕੇ ਜਿਹੜੀ ਜ਼ਮੀਨਾਂ ਕੱਟੀਆਂ ਜਾ ਰਹੀਆਂ ਵਾ।
ਨਹੀਂ, ਉਹਦੇ ਬਾਰੇ ਅਸੀਂ ਨਹੀਂ ਪੋਲੀਟੀਕਲ ਜਿਹੜੀ ਹੈਗੇ ਰੋਕ, environment ਬਾਰੇ ਜੋ ਸਾਨੂੰ ਕਹੋਗੇ ਅਸੀਂ ਉਹਦਾ ਤੁਹਾਨੂੰ ਉਹਦੇ ਜਵਾਬ ਜਿਹੜਾ ਹੈਗਾ ਤੁਸੀਂ ਵੀ ਜਿਹੜੇ ਹੈਗੇ ਸਰਕਾਰ ਤੋਂ ਪੁੱਛਾਂਗੇ, ਇਹਨਾਂ ਦੇ ਸਾਰੇ MLA ਹੈਗੇ, ਉਹ ਦੇਣਗੇ ਤੁਹਾਨੂੰ ਜਵਾਬ।
ਸਰ, environment ਨੂੰ ਲੈ ਕੇ ਗੱਲ ਕਰ ਰਹੇ ਹਾਂ ਸਰ।
ਸਰ, ਤੁਸੀਂ ਵੀ ਰਾਜ ਸਭਾ member ਵੀ ਹੋ।
ਨਹੀਂ, ਅਸੀਂ ਫਿਰ ਉਹਦੀ ਰਾਜ ਸਭਾ ਵਾਲੀ ਗੱਲ ਕਰਾਂਗੇ, ਮੁੱਦੇ ਉੱਥੇ ਉਠਾਵਾਂਗੇ। ਸੋ ਕਿਉਂਕਿ ਪੰਜਾਬ ਸਰਕਾਰ ਨੇ ਜੋ ਕੁਝ ਕਰਨਾ, ਉਹਨਾਂ ਦੇ ਫੈਸਲੇ, ਉਹਨਾਂ ਦੇ ਜਵਾਬ ਉਹੀ ਦੇਣਗੇ।
ਕਰੋ।